ਡਾਕਟਰ ਸਾਹਿਬ, ਦਿਲ ਜਿੱਤ ਲਿਆ ਤੁਸੀਂ ਮੇਰਾ। ਮਿੱਤਰੋ, ਆਪਾਂ ਨਾ ਆਹ ਦੇਖੋ, ਆਪਣੇ ਜਿਹੜਾ ਸਟਿੱਕਰ ਆ ਪੇਜ ਦਾ, malwa live 365 ਦਾ, ਡਾਕਟਰ ਸਾਹਿਬ ਨੂੰ ਦੇ ਕੇ ਗਏ ਸੀ ਵੀ ਲਾ ਦਿਓ। ਨਹੀਂ ਅਗਲਾ ਇਸ ਤਰ੍ਹਾਂ ਨਾ ਲਾਉਣ ਨਹੀਂ ਦਿੰਦੇ ਡਾਕਟਰ ਸਾਹਿਬ ਆਮ, ਅਗਲਾ ਕਹਿੰਦਾ ਨਹੀਂ ਯਾਰ। ਤੁਸੀਂ ਮੇਰਾ ਦਿਲ ਜਿੱਤ ਲਿਆ।
ਨਹੀਂ ਨਹੀਂ ਜੀ, ਮੈਨੂੰ ਬਹੁਤ ਵਧੀਆ ਲੱਗਿਆ, ਮੈਂ ਤਾਂ ਹੀ ਲਾਇਆ। ਦੱਸੋ, ਆਪਾਂ ਇੱਕ ਦੂਸਰੇ ਦੀ ਸਪੋਰਟ ਹੀ ਨਹੀਂ ਕਰਾਂਗੇ ਆਪਾਂ?
ਨਹੀਂ, ਪਤਾ ਕੀ ਆ, ਇਸ ਤਰ੍ਹਾਂ ਨਹੀਂ ਕੋਈ ਲਾਉਂਦਾ ਹੁੰਦਾ। ਅਗਲਾ ਕਹਿੰਦਾ ਯਾਰ ਇੱਧਰ ਉੱਧਰ ਲਾ ਦੇ ਕਿਤੇ। ਇੰਨੀ ਤੁਹਾਡੀ ਸੋਹਣੀ ਕੰਧ ਯਾਰ, ਮਤਲਬ ਆਹ ਮੈਨੂੰ ਮਹਿਸੂਸ ਹੋਇਆ ਵੀ ਤੁਸੀਂ ਚਲੋ ਕਿਤੇ ਸਾਈਡ ਤੇ ਲਾ ਦਿੰਦੇ।
ਨਹੀਂ ਨਹੀਂ।
ਯਾਰ, ਦਿਲ ਹੀ ਜਿੱਤ ਲਿਆ।
ਮੈਂ ਤਾਂ ਐਂ ਕਹਿਣਾ ਵੀ ਸਮਾਂ ਸਾਰੇ ਪੇਸ਼ੈਂਟ ਆਉਂਦੇ ਆ, ਬਿਲਕੁਲ। ਉੱਥੇ ਸਾਹਮਣੇ ਬਹਿੰਦੇ ਆ, ਇੱਥੇ ਮੇਰੀ ਬੈਕ ਤੇ ਬੈਠ ਕੇ ਅਗਲੇ ਨਿਗਾਹ ਜਾਂਦੀ ਆ ਸਮਾਂ ਦੇਖਣ।
ਮਿੱਤਰੋ, ਆਪਣੇ ਦੋਸਤ ਨੇ ਡਾਕਟਰ ਸਾਹਿਬ ਤੇ ਵੀਰ ਉਹਨਾਂ ਦਾ ਆਪਾਂ ਜਿਹੜਾ ਐਡਰੈਸ ਆ ਉਹ ਵੀ ਤੁਹਾਨੂੰ ਵਿੱਚ ਦਿਖਾਉਨੇ ਆ। ਤੇ ਦਿਲ ਜਿੱਤ ਲਿਆ। ਮੈਂ ਤਾਂ ਇੱਕ ਦਿਨ ਵੈਸੇ ਹੀ ਕਿਹਾ ਸੀ, ਮੈਂ ਕਿਹਾ ਵੀ ਆਹ ਸਟਿੱਕਰ ਆ ਆਪਣਾ ਪੇਜ ਦਾ, ਮੇਰੇ ਕੋਲ ਤਾਂ ਨਾ ਗੱਡੀ 'ਚ ਪਏ ਸੀਗੇ ਸਟਿੱਕਰ, ਮੈਂ ਤੁਹਾਨੂੰ ਤਾਂ ਕਿਹਾ ਸੀ ਵੀ ਚਲੋ ਇੱਥੇ ਕਿਤੇ ਸਾਈਡ ਤੇ ਲਾ ਦਿਓ, ਪਰ ਤੁਸੀਂ ਆਹ ਤਾਂ ਦਿਲ ਹੀ ਜਿੱਤ ਲਿਆ, ਦੇਖ ਕੇ ਮੇਰਾ ਯਾਰ ਮਨ ਹੀ ਖੁਸ਼ ਹੋ ਗਿਆ। ਧੰਨਵਾਦ ਤੁਹਾਡਾ ਬਹੁਤ ਬਹੁਤ। ਇਹ ਆਪਣੇ ਵੀਰ ਖਾਨ ਹੱਡੀਆਂ ਦੇ ਮਾਹਰ ਡਾਕਟਰ ਨੇ ਜੀ, ਤੇ ਆ ਇਹਨਾਂ ਦਾ ਹੈਗਾ ਮੋਬਾਈਲ ਨੰਬਰ, ਨੋਟ ਕਰ ਲਓ। ਤੇ ਬਿਲਕੁਲ ਜਿਹੜਾ ਆਹ ਰੋਡ ਆ ਲੁਧਿਆਣਾ ਇੱਧਰਲੀ ਸਾਈਡ ਤੇ ਇੱਧਰਲੀ ਸਾਈਡ ਆਪਣੇ ਡੇਹਲੋਂ ਮਲੇਰਕੋਟਲਾ ਰੋਡ ਆ ਜਿਹੜਾ ਇਹ।